Chandigarh ਪਹੁੰਚਣ ਤੇ Manish Tiwari ਦਾ ਕਾਂਗਰਸ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ, ਪਰ ਦੂਜੇ ਪਾਸੇ ਨਾਲ ਦੀ ਨਾਲ ਹੀ ਕਾਂਗਰਸ ਦੇ ਕਈ ਅਹੁਦੇਦਾਰਾਂ ਵੱਲੋਂ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਸਖਤ ਨਾਅਰੇਬਾਜ਼ੀ ਵੀ ਕੀਤੀ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਦੇ ਲਗਾਏ ਗਏ ਪ੍ਰਧਾਨ ਦਾ ਜੋ ਰਵੱਈਆ ਉਸ ਨੂੰ ਲੈ ਕੇ ਉਹ ਦੁਖੀ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਅਸਤੀਫੇ ਦਿੱਤੇ ਗਏ ਨੇ। ਤੇ ਅਹੁਦੇਦਾਰ ਦੱਸਿਆ ਜਾ ਰਿਹਾ ਕਿ ਪਵਨ ਕੁਮਾਰ ਬੰਸਲ ਵੱਲੋਂ ਲਗਾਏ ਗਏ ਸੀ, ਜੋ ਕਿ ਪਵਨ ਕੁਮਾਰ ਬੰਸਲ ਦੀ ਟਿਕਟ ਨਾ ਮਿਲਣ ਤੋਂ ਕੁਝ ਨਾਰਾਜ਼ਗੀਆਂ ਵੀ ਜ਼ਾਹਿਰ ਕਰਦੇ ਨਜ਼ਰ ਆਏ ਨੇ।
ਮੁਰਦਾਬਾਦ, ਮੁਰਦਾਬਾਦ, ਕਾਂਗਰਸ ਬਚਾਓ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਕਾਂਗਰਸ ਵੱਲੋਂ ਪਹਿਲੀ ਲਿਸਟ ਜਾਰੀ ਕੀਤੀ ਸੀ, ਜਿਸ ਲਿਸਟ ਦੇ ਵਿੱਚ Manish Tiwari ਨੂੰ Chandigarh ਤੋਂ ਉਮੀਦਵਾਰ ਐਲਾਨ ਕੀਤਾ ਸੀ ਤੇ ਅੱਜ ਟਿਕਟ ਮਿਲਣ ਤੋਂ ਬਾਅਦ Manish Tiwari ਆਪਣੇ ਵਰਕਰ ਆਗੂਆਂ ਦੇ ਨਾਲ Chandigarh ਦੇ ਦਫ਼ਤਰ ਦੇ ਵਿੱਚ ਮਿਲਣ ਪਹੁੰਚੇ ਸੀ। ਦੱਸਿਆ ਜਾ ਰਿਹਾ ਇੱਕ ਪਾਸੇ Manish Tiwari Congress ਦੇ ਵਰਕਰ ਆਗੂਆਂ ਨੂੰ ਮਿਲ ਰਹੇ ਸੀ, ਪਰ ਦੂਜੇ ਪਾਸੇ ਕਈ ਅਹੁਦੇਦਾਰਾਂ ਨੇ ਕਾਂਗਰਸ ਪਾਰਟੀ ਦੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ। ਇਹ ਕੌਣ ਸੀ ਬੰਦੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ, ਕਿਸ ਦੇ ਨਾਲ ਜੁੜੇ ਹੋਏ ਸੀ, ਪੂਰੀ ਖਬਰ ਦਿਖਾਵਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸਦੇ ਨੇ ਕਿ ਪਵਨ ਕੁਮਾਰ ਬੰਸਲ ਦੇ ਅਹੁਦੇਦਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਪਵਨ ਕੁਮਾਰ ਬੰਸਲ ਨੇ ਅਹੁਦੇ ਦਿੱਤੇ ਸੀ, ਤਾਂ ਇਹਨਾਂ ਨੇ ਅੱਜ ਰੋਸ ਦੇ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦਿੱਤੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਪਵਨ ਕੁਮਾਰ ਬੰਸਲ ਇਸ ਸੀਟ ਦੇ ਹੱਕਦਾਰ ਸੀ, ਪਰ ਹਾਈ ਕਮਾਨ ਨੇ Manish Tiwari ਨੂੰ ਇਸ ਜਗ੍ਹਾ ਤੋਂ ਉਮੀਦਵਾਰ ਐਲਾਨ ਕਰਕੇ ਗਲਤ ਫੈਸਲਾ ਲਿਆ, ਜਿਸ ਨੂੰ ਲੈ ਕੇ ਉਸ ਵੱਲੋਂ ਰੋਸ ਦੇ ਵਿੱਚ ਇਹ ਅਹੁਦਿਆਂ ਤੋਂ ਅਸਤੀਫਾ ਦਿੱਤਾ ਤੇ ਸਖਤ ਨਾਅਰੇਬਾਜ਼ੀ ਵੀ ਜਿਹੜੀ ਸਮਰਥਕਾਂ ਵੱਲੋਂ ਕੀਤੀ ਗਈ ਹੈ।
इसका कारण सिर्फ एच एस लकी हमारे प्रधान है। हम नहीं चाहते कि हम उस व्यक्ति के साथ स्टेज को शेयर करें इलेक्शनों में, जिस व्यक्ति ने हमारे सीनियर नेता के साथ बहुत गलत सलूक किया, बहुत गलत बोले। आज यहीं नहीं, दिल्ली में भी बोले और पब्लिक जो सोशल मीडिया है उसके ऊपर भी बोले। दुख इस बात का हुआ जब कल उनके इंस्टाग्राम के हैंडल पे उन्होंने ये पोस्ट डाली मीडिया की कि पवन बंसल के साथ हुआ खेला। अगर पवन बंसल की वो तौहीन कर रहे हैं तो सारे Chandigarh के कांग्रेस कार्यकर्ताओं की तौहीन कर रहे हैं। इस चीज़ को लेके हम बहुत खफा हैं। बहुत गलतियां होती हैं, व्यक्ति माफ़ कर देता है। इन्होंने भी बहुत गलतियां की और करते आए जब से प्रधानगी आई है, लेकिन वो माफ़ माफ़ करते रहे, चाहे वो बंसल जी हों चाहे हम लोग हों, इन इग्नोर करते रहे कि पार्टी के लिए काम करना है। लेकिन कल की जो इनकी जो इंस्टा पे इन्होंने पोस्ट डाली, उससे इन्होंने ये बता दिया कि मैं ही सुप्रीम हूँ, मैं ही राजा हूँ, मैं प्रधान नहीं हूँ।
बचाने की लड़ाई लड़ भी रहे हैं और आगे लड़ते भी रहेंगे, क्योंकि मोदी सरकार ने जो इतनी तानाशाही दिखाई है और संविधान को तोड़ने मरोड़ने का काम किया है, उसको बचाने के लिए हम तत्पर तैयार हैं। लेकिन हमारी लड़ाई सिर्फ और सिर्फ ये नहीं है कि एक पार्टी सीट को लेके नहीं है। हमारी लड़ाई ये है कि जो हमारे आदरणीय एच एस लक्की जी ने ये बोला कि पवन बंसल के साथ खेला हो गया है, देखिए ऐसी बातें शोभा नहीं देती, क्योंकि उन इंसान ने चालीस साल पार्टी की सेवा की है, Chandigarh Congress की सेवा की है और Chandigarh Congress को एक नई दिशा और दिशा दी है, एक मजबूत धागे में पिरो के रखा है और एक Chandigarh को एक सुंदर शहर बनाने में उनका नब्बे परसेंट से ज़्यादा।
ਕਾਂਗਰਸ ਦੇ ਅਹੁਦੇਦਾਰਾਂ ਦੇ ਅਸਤੀਫਿਆਂ ਤੋਂ ਬਾਅਦ ਜਦੋਂ Manish Tiwari ਨੂੰ ਪੱਤਰਕਾਰਾਂ ਨੇ ਸਵਾਲ ਪੁੱਛੇ ਕਿ ਤੁਹਾਡੇ ਪਹੁੰਚਦੇ ਸਾਰ ਹੀ ਅਹੁਦੇਦਾਰਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਮਨੀਸ਼ ਤਿਵਾੜੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
देखिए, ऐसा है, आज पहला दिन है, सब आएंगे, सब शामिल होंगे, क्योंकि सबको देश से प्रेम है।
ਤੁਸੀਂ ਦੇਖਿਆ ਕਿ ਕਿਵੇਂ ਤੜਾ ਤੜ ਜਿਹੜੇ ਕਾਂਗਰਸ ਦੇ ਆਗੂਆਂ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਹਨਾਂ ਵੱਲੋਂ ਦੱਸਿਆ ਕਿ ਕਾਂਗਰਸ ਪਾਰਟੀ ਦੇ ਨਾਲ ਅਸੀਂ ਜੁੜੇ ਹੋਏ ਹਾਂ, ਪਰ ਜੋ ਉਹਨਾਂ ਨੇ ਫੈਸਲਾ ਲਿਆ ਉਸ ਦੇ ਫੈਸਲੇ ਦਾ ਅਸੀਂ ਸਵਾਗਤ ਨਹੀਂ ਕਰਦੇ ਹਾਂ, ਕਿਉਂਕਿ ਪਵਨ ਕੁਮਾਰ ਬੰਸਲ ਇਸ ਸੀਟ ਦੇ ਹੱਕਦਾਰ ਸੀ। ਪਰ ਜਿਸ ਤਰੀਕੇ ਦੇ ਨਾਲ ਵਿਰੋਧਤਾ ਹੁਣ ਪਹਿਲੇ ਦਿਨ ਹੀ ਸ਼ੁਰੂ ਹੋ ਗਈ ਹੈ, ਤਾਂ ਇਸ ਦਾ ਸਿੱਧਾ ਫਾਇਦਾ ਭਾਜਪਾ ਨੂੰ ਮਿਲੇਗਾ, ਕਿਉਂਕਿ ਭਾਜਪਾ ਦੇ ਵਿੱਚ ਜਦੋਂ ਸੰਜੇ ਟੰਡਨ ਨੂੰ ਟਿਕਟ ਮਿਲੀ ਸੀ, ਉਸ ਸਮੇਂ ਕਿਸੇ ਵੀ ਵਰਕਰ ਆਗੂ ਦੇ ਭਾਜਪਾ ਵੱਲੋਂ ਵਿਰੋਧ ਨਹੀਂ ਕੀਤਾ ਗਿਆ। ਭਾਵੇਂ ਕਿਰਨ ਖੈਰ ਦੀ ਟਿਕਟ ਕੱਟੀ ਹੈ, ਪਰ ਉਸ ਦੇ ਨਾਲ ਨਾਲ ਭਾਜਪਾ ਇਕਜੁੱਟਤਾ ਹੁੰਦੀ ਨਜ਼ਰ ਆ ਰਹੀ ਹੈ। ਪਰ ਕਾਂਗਰਸ ਦੇ ਪਹਿਲੇ ਦਿਨ ਪਹੁੰਚਦੇ ਸਾਰ Manish Tiwari ਦਾ ਵਿਰੋਧ ਜੋ ਹੋਇਆ, ਇਸ ਦੇ ਨਾਲ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਵੱਡੀ ਹਾਰ ਚੰਡੀਗੜ੍ਹ ਤੋਂ ਹੋ ਸਕਦੀ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਕਿਵੇਂ ਦੀ ਹੁਣ ਰਣਨੀਤੀ ਕਾਂਗਰਸ ਪਾਰਟੀ ਦੇ ਹਾਈਕਮਾਨ ਬਣਾਵੇਗੀ, ਕਿਵੇਂ ਚੰਡੀਗੜ੍ਹ ਦੇ ਵਿੱਚ ਮੁੜ ਤੋਂ ਸਭ ਨੂੰ ਇਕੱਠਾ ਕੀਤਾ ਜਾਵੇਗਾ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰਿਓ। ਧੰਨਵਾਦ।